ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ, ਕੋਟਕਪੂਰਾ ਸ਼ਹਿਰ ਦੇ ਵਿੱਚੋਂ ਮੁਹੱਲਾ ਪ੍ਰੇਮ ਨਗਰ ਹੈ ਤੇ ਜਗਨਨਾਥ ਦੇ ਭੱਠੇ ਨੂੰ ਸੜਕ ਜਾਂਦੀ ਹੈ ਕੋਟਕਪੂਰੇ ਦੇ ਵਿੱਚੋਂ, ਉਸ ਸੜਕ ਦੇ ਉੱਤੇ ਬਾਈ ਹੋਰਿਆਂ ਦਾ ਘਰ। ਪੁਰਾਣਾ ਵਪਾਰ ਦਾ ਕੰਮ। ਅੱਜ ਦੀ ਜਿਹੜੀ ਵੀਡੀਓ ਇਹਦੇ ਚ ਦੋ ਨਗ ਵਿਕਾਊ ਹੈ। ਦੋਨਾਂ ਦੇ ਵਿੱਚੋਂ ਮੱਝ ਸੂਈ ਸਵਾਈ ਹੈ ਤੇ ਗਾਂ ਗੱਭਣ ਹੈ। ਬਹੁਤ ਵੱਡੇ ਕੱਦ ਕਾਠ ਦੀ, ਪੂਰੀ ਵੇਲ ਲੰਬੀ ਇਹ ਵਹਿੜ, ਸੋਹਣੀ ਸੁਨੱਖੀ ਹੈ ਤੇ ਗਾਂ ਜਿਹੜੀ ਮੱਝ ਹੈ ਦੋਸਤੋ ਉਹ ਵੀ ਤਾਜੀ ਬਿਲਕੁਲ ਸੂਈ ਵੀ ਹੈ। ਸੋ ਆਪਾਂ ਦੋਵਾਂ ਬਾਰੇ ਗੱਲਬਾਤ ਕਰਾਂਗੇ। ਕੋਟਕਪੂਰਾ ਵੈਸੇ ਸਾਰਾ ਪੰਜਾਬ ਹੀ ਜਾਣਦਾ ਦੋਸਤੋ ਵੀ ਇਹ ਫਰੀਦਕੋਟ ਜ਼ਿਲ੍ਹੇ ਦਾ ਇੱਕ ਸ਼ਹਿਰ ਹੈ ਤੇ ਤਹਿਸੀਲ ਹੈ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੀ। ਆਓ ਡਿਟੇਲ ਪੁੱਛੀਏ ਪਹਿਲਾਂ ਗਾਂ ਬਾਰੇ, ਫਿਰ ਮੱਝ ਬਾਰੇ ਗੱਲਬਾਤ ਕਰਾਂਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਬੇਨਤੀ ਸ਼ੁਰੂ 'ਚ ਹਰੇਕ ਵੀਡੀਓ 'ਚ ਹੀ ਹੁੰਦੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੈ, ਅਸੀਂ ਬਾਹਰੀ ਤੌਰ ਤੇ ਪਸ਼ੂ ਨੂੰ ਦੇਖਦੇ ਹਾਂ ਤੇ ਬਾਹਰੋਂ ਜਿੱਦਾਂ ਦਾ ਦਿਸਦਾ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ। ਪਰ ਜਦੋਂ ਆਪਾਂ ਦੁੱਧ ਵਾਲਾ ਪਸ਼ੂ ਖਰੀਦਦੇ ਹਾਂ ਤੇ ਆਪਾਂ ਨੂੰ ਥਣ ਆਪ ਪਾਸ ਕਰਨੇ ਪੈਂਦੇ ਆ। ਸੂਏ ਸਵਾਏ ਪਸ਼ੂ ਦਾ ਦੁੱਧ ਚੋਇਆ ਜਾ ਸਕਦਾ ਹੁੰਦਾ। ਮੱਝ ਹਾਲਾਂਕਿ ਬਿਲਕੁਲ ਤਾਜ਼ੀ ਸੂਈ ਵੀ ਹੈ, ਨਾੜੂਆ ਬੱਚੇ ਦਾ ਨਾਲ ਹੈ। ਸੋ ਆਪਾਂ ਡਿਟੇਲ ਪਹਿਲਾਂ ਗਾਂ ਦੀ ਪੁੱਛੀਏ, ਫਿਰ ਆਪਾਂ ਮੱਝ ਨੂੰ ਤੋਰਾਂਗੇ। ਮਿਲਦੇ ਹਾਂ ਬਾਈ ਨੂੰ। ਪਵਨਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਵਨਦੀਪ, ਦੋ ਨਗ ਅੱਜ ਆਪਣੇ ਕੋਲ।
ਹਾਂਜੀ ਬਾਈ।
ਇਹ ਵੈੜ ਕਿੰਨਵਾਂ ਸੂਆ?
ਇਹ ਪਲੂਣ ਹੈ ਜੀ, ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ ਸੂਣਾ ਇਹਨੇ। ਕਿੰਨੇ ਕੁ ਦਿਨ ਲੈ ਜੂਗੀ?
ਇਹਦੇ 3 ਤਰੀਕ ਨੂੰ ਦਿਨ ਪੂਰੇ ਆ ਜੀ।
3 ਤਰੀਕ ਨੂੰ ਦਿਨ ਪੂਰੇ ਹੋਣਗੇ।
ਹਾਂਜੀ।
ਅੱਜ 26 ਤਰੀਕ ਹੈ, 10 ਦਿਨ ਪਏ ਆ ਫਿਰ।
ਹਾਂਜੀ। ਹਾਂ, 10 ਦਿਨ ਤਾਂ ਲੈ ਜੂ ਬੜੇ ਆਰਾਮ ਨਾਲ।
ਕੀ ਰੇਟ ਰਹਿਣਾ ਇਹਦਾ ਪਵਨਦੀਪ?
ਇਹਦਾ 1,35,000 ਰੁਪਏ।
1,35,000।
ਹਾਂਜੀ।
ਖੋਲੀ ਇਹਨੂੰ। ਸੋ ਦੋਸਤੋ, ਰੇਟ 1,35,000 ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ। ਸੋ ਦੋਸਤੋ, ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਹਵਾਨਾ ਬੜਾ ਚੰਗਾ ਤਿਆਰ ਕਰਦੀ ਆਉਂਦੀ ਹੈ, ਹਜੇ ਦਿਨ 10 ਲੈਂਦੀ ਹੈ। ਵੱਡੇ ਕੱਦ ਕਾਠ ਦੀ ਪੂਰੇ ਪੇਟ ਵਾਲੀ ਵਹਿੜ ਹੈ। ਉਮੀਦ ਹੈ ਵੀ ਚੰਗਾ ਦੁੱਧ ਦੇਊਗੀ। ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਸੋ ਰੇਟ ਇਹਦਾ 1,35,000 ਹੈ। ਲੰਬੀ ਧੌਣ ਪੂਰੀ ਤੇ ਹਾਈਟ ਵੀ ਸੋਹਣੀ ਹੈ। ਥੋੜੀ ਜੀ ਹਲਕਤ ਬਣਾਉਂਦੀ ਹੈ, ਇੱਕ ਜਗ੍ਹਾ ਵੀ ਓਪਰੀ ਸਮਝਦੀ ਹੈ। ਸਾਈਲੇਜ ਪੈਂਦਾ ਰਿਹਾ, ਖੁੱਲੀ ਛੱਡੀ ਆਈ ਹੈ। ਥੱਲੇ ਇੱਕ ਸਾਰਾ ਥਾਂ ਪੱਕਾ, ਡਰ ਇਹ ਲੱਗਦਾ ਵੀ ਤਿਲਕੇ ਨਾ। ਸੋ ਇਹ ਵੈੜ ਦੋਸਤੋ ਪਹਿਲੇ ਨੰਬਰ ਤੇ, ਚੰਗਾ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ। ਅੱਗੇ ਨੂੰ ਵੀ ਚੰਗਾ ਹਵਾਨਾ, ਪਿਛਾਂਹ ਨੂੰ ਵੀ ਚੰਗਾ ਹੈ। ਥਣ ਹੱਥੀਂ ਚਵਾਈ ਵਾਲਾ ਰਹੂਗਾ, ਪਰ ਹਜੇ ਹਵਾਨਾ ਇਹਨੇ ਪੂਰਾ ਬਣਾਉਣਾ, ਹਜੇ ਰੁੱਖ ਸੂਣ ਵਾਲਾ ਨਹੀਂ।
ਪਾਉਣੀਆਂ ਵੈੜ ਨੇ।
ਸਹੀ ਹੈ।
ਜਮਾ ਪੋਲੀ ਨਹੀਂ ਪਈ।
ਸੋ ਲੰਬਾਈ ਦੇਖੋ ਦੋਸਤੋ ਵੈੜ ਦੀ, ਬਹੁਤ ਸੋਹਣੀ ਚੀਜ਼ ਹੈ। ਬਾਕੀ ਆ ਕੇ ਵੀ ਦੇਖ ਲਓ ਜੇ ਤੁਸੀਂ। ਇਹ ਤੋਂ ਬਿਨਾਂ ਇੱਕ ਮੱਝ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਪਵਨਦੀਪ ਭਾਈ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਈ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਪਰਸੋਂ ਸ਼ਾਮ ਦੀ ਸੂਈ ਹੈ ਬਾਈ।
ਪਰਸੋਂ ਸ਼ਾਮ ਨੂੰ।
ਹਾਂਜੀ।
ਅੰਦਾਜ਼ਾ ਜਾਂ ਬੌਲਾ ਕਿੰਨਾ ਹੋ ਸਕਦਾ?
ਬੌਲਾ ਹੋਊਗਾ 9-10 ਕਿਲੋ, 9 ਕਿਲੋ ਮੰਨ ਕੇ ਸੌਦਾ ਕਰ ਲਿਆ, ਬੱਚਾ ਦੇ ਕੋਈ।
ਠੀਕ ਹੈ, ਬੱਚਾ ਕੱਟਾ?
ਕੱਟਾ ਜੀ, ਨਾੜੂਆ ਨਾਲ ਹੈ, ਜਿਵੇਂ ਕਿੱਲਾ ਨਾਲ।
ਕੀ ਡਿਮਾਂਡ ਰਹੂ?
ਇਹਦਾ ਮੁੱਲ ਜੀ 92,000 ਰੁਪਏ, ਬਸ ਥੋੜਾ ਬਹੁਤਾ ਮਾਨਤਾਨ ਕਰਦੇ ਆ।
ਖੋਲੇ। ਸੋ ਦੋਸਤੋ, 92,000 ਮੁੱਲ ਹੈ, ਥੋੜਾ ਬਹੁਤਾ ਮਾਨਤਾਨ ਹੋ ਜੂ। 9 ਕਿਲੋ ਬਾਈ ਕਹਿੰਦਾ ਵੀ ਮਿੰਤੀ ਕਰਾ ਦਿਆਂਗੇ ਬੌਲੇ ਦੀ। ਇਹ ਬੱਚਾ ਨਾੜੂਆ ਕੱਚਾ ਨਾੜੂਆ ਦਿਸਦਾ ਹੋਣਾ, ਹਾਲਾਂਕਿ ਗਰਮੀ ਦੀ ਰੁੱਤ ਆ, ਛੇਤੀ ਸੁੱਕ ਜਾਂਦੇ ਆ, ਪਰ ਹਜੇ ਦਿਨ ਹੀ ਸਾਰੇ ਦੋ ਹੋਏ ਆ। ਪਰਸੋਂ ਸੂਈ ਹੈ ਬਾਈ ਕਹਿੰਦਾ, ਸੂਆ ਦੂਜਾ, ਥੋੜਾ ਹਵਾਨਾ ਅਗਲੇ ਪਾਸੇ ਨੂੰ ਜ਼ਿਆਦਾ ਹੈ। ਦੁੱਧ 11 ਕਿਲੋ ਵੀਰ ਕਹਿੰਦਾ ਵੀ ਇਹਨੇ ਪਹਿਲਾਂ ਨੇ ਚਵਾਇਆ, ਐਤਕੀ ਕਿੰਨਾ ਦੇ ਦੂ ਤੁਹਾਡੀ ਸਮਝ ਹੈ। ਮੀਡੀਅਮ ਹਾਈਟ 'ਚ ਸੋਹਣਾ ਢਾਂਚਾ। ਕਿਵੇਂ?
ਟਾਈਮ ਵੀ ਮੈਂ ਕਿਹਾ 9:30 ਵਜੇ ਵਿਖਾ ਦਿਓ ਜੀ।
ਹਾਂ, ਬਿਲਕੁਲ ਠੀਕ ਹੈ। ਸੋ ਦੋਸਤੋ, ਟਾਈਮ ਸੁਬਾਹ ਹੀ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਤੇ ਤੁਸੀਂ ਜੱਜਮੈਂਟ ਕਰ ਲਿਓ। ਦੁੱਧ ਚੋਣ ਵਾਲੀ ਮੱਝ ਤੇ ਰੁੱਤ ਇਹੋ ਜਿਹੀ ਆ ਵੀ ਇਹਦੇ 'ਚ ਇਦਾਂ ਦਾ ਪਸ਼ੂ ਖਰੀਦਿਆ ਚੰਗਾ ਹੀ ਰਹਿੰਦਾ, ਕਿਉਂਕਿ ਬਹੁਤਾ ਇਹਨੇ ਤੋਕੜ ਹੋਈ ਨੇ ਵੀ ਰੇਟ ਨਹੀਂ ਘਟਾਉਣਾ, ਤੁਹਾਨੂੰ ਦੁੱਧ ਪਿਆ ਜੂਗੀ ਗਰਮੀ ਦੀ ਰੁੱਤ 'ਚ, ਦਹੀਂ ਲੱਸੀ ਖਾਇਓ ਪੀਓ। ਨੇੜ ਤੇੜ ਹੀ ਥੋੜਾ ਬਹੁਤ ਇਹ ਰੇਟ ਦੇ ਫਰਕ ਨਾਲ ਇਹਨੇ ਤੋਕੜ ਗੱਭਣ ਨੇ ਵਿਕ ਜਾਣਾ ਹੁੰਦਾ, ਕਿਉਂਕਿ ਹੁਣ ਤੁਹਾਨੂੰ ਮੁੱਲ ਇਹਦਾ ਉਸ ਹਿਸਾਬ ਤੇ ਮਿਲਣਾ।
ਸੀਲ ਠੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਹੀ ਨਹੀਂ ਗਾ।
ਠੀਕ ਹੈ। ਸੋ ਹਵਾਨਾ ਦੇਖੋ, ਪਿਛਾਂਹ ਨੂੰ ਵੀ ਫੁੱਲ ਹੈ, ਅਗਾੜੀ ਇਹਦੀ ਹਾਲਾਂਕਿ ਪਿੱਛੇ ਨਾਲੋਂ ਵੀ ਜ਼ਿਆਦਾ ਭਾਰੀ ਦਿਸਦੀ ਹੈ। ਮੱਝਾਂ ਬਾਰੇ ਹਮੇਸ਼ਾ ਹੀ ਜ਼ਿਕਰ ਕੀਤਾ ਵੀ ਜਿਹਦੀ ਅਗਾੜੀ ਚੰਗੀ ਹੋਵੇ ਉਹ ਮੱਝ ਦੁੱਧ ਨੂੰ ਚੰਗੀ ਨਿਕਲਦੀ ਹੈ। ਹਵਾਨੇ ਤੇ ਨਾੜਾਂ ਵੀ ਚੰਗੀਆਂ। ਬਾਕੀ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ, ਇੱਧਰਲੇ ਪਾਸੇ ਇਹਦਾ ਬੱਚਾ ਬੱਧਾ ਹੋਇਆ। ਪਵਨ ਮਾੜਾ ਜਿਹਾ ਹਿਲਾ ਦਿਓ। ਸੋ ਹੁਣ ਹਵਾਨੇ ਦੀ ਜੱਜਮੈਂਟ ਕਰ ਲਿਓ ਜੇ, ਜਦੋਂ ਆਸੇ-ਪਾਸੇ ਨੂੰ ਜਾਂਦੀ ਹੈ। ਚੰਗਾ ਹਵਾਨਾ ਦਿਖਾਉਂਦੀ ਹੈ ਮੱਝ। ਛੱਡ।
ਸ਼ਾਮ ਨੂੰ ਤਾਂ ਪੂਰਾ ਐ ਭਰ ਜਾਂਦੀ ਬਈ।
ਠੀਕ ਹੈ। ਸੋ ਇਹਦਾ ਰੇਟ 92,000 ਤੇ ਨਾਲ ਹੀ ਵੈੜ ਖੜੀ, ਇਹਦਾ ਰੇਟ 1,35,000। ਆਪਦੀ ਸਮਝ ਨਾਲ ਆਪਦੀ ਪਸੰਦ ਦਾ ਪਸ਼ੂ ਖਰੀਦ ਲਿਓ ਜੇ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।